ਕੋਵਿਡ-19 ਮਹਾਮਾਰੀ ਦੇ ਸਾਲਾਂ ਨੂੰ ਛੱਡ ਕੇ 2001 ਤੋਂ ਬਾਅਦ ਪਹਿਲੀ ਵਾਰ America ਆਉਣ ਵਾਲੇ ਭਾਰਤੀਆਂ ਦੀ ਗਿਣਤੀ ਘਟੀ ਹੈ। ਯੂਐਸ ਕਾਮਰਸ ਵਿਭਾਗ ਤੇ ਨੈਸ਼ਨਲ ਟਰੈਵਲ ਐਂਡ ਟੂਰਿਜ਼ਮ ਦਫ਼ਤਰ ਅਨੁਸਾਰ ਜੂਨ 2025 'ਚ 2.1 ਲੱਖ ਭਾਰਤੀ America ਆਏ, ਜੋ ਕਿ ਪਿਛਲੇ ਸਾਲ ਦੇ ਇਸ ਮਹੀਨੇ ਦੀ ਤੁਲਨਾ 'ਚ 8% ਘੱਟ ਹਨ। ਜੂਨ 2024 'ਚ 2.3 ਲੱਖ ਭਾਰਤੀ America ਆਏ ਸਨ। ਅਗਲੇ ਮਹੀਨਿਆਂ 'ਚ ਵੀ ਇਹੀ ਰੁਝਾਨ ਜਾਰੀ ਰਹਿਣ ਦੀ ਸੰਭਾਵਨਾ ਹੈ। ਆਰਜੀ ਅੰਕੜਿਆਂ ਅਨੁਸਾਰ ਜੁਲਾਈ 2025 'ਚ ਜੁਲਾਈ 2024 ਦੀ ਤੁਲਨਾ 'ਚ 5.5% ਭਾਰਤੀ America ਘੱਟ ਆਏ ਹਨ ਤੇ NTDO ਦੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਜੂਨ 'ਚ ਸਮੁੱਚੇ ਤੌਰ ਤੇ America ਆਉਣ ਵਾਲੇ ਕੌਮਾਂਤਰੀ ਯਾਤਰੀਆਂ ਦੀ ਗਿਣਤੀ 'ਚ 6.2% ਦੀ ਕਮੀ ਆਈ ਹੈ। ਮਈ 'ਚ ਇਹ ਕਮੀ 7% ਦਰਜ ਹੋਈ ਹੈ, ਜਦਕਿ ਫਰਵਰੀ ਤੇ ਮਾਰਚ 'ਚ America ਆਉਣ ਵਾਲੇ ਯਾਤਰੀ ਕ੍ਰਮਵਾਰ 1.9% ਤੇ 8% ਘਟੇ ਹਨ। ਇਸ ਸਾਲ ਕੇਵਲ ਜਨਵਰੀ ਤੇ ਅਪ੍ਰੈਲ 'ਚ ਪਿਛਲੇ ਸਾਲ ਦੇ ਇਹਨਾਂ ਮਹੀਨਿਆਂ ਦੀ ਤੁਲਨਾ 'ਚ ਕ੍ਰਮਵਾਰ 7.7 ਤੇ 1.3% ਵੱਧ ਯਾਤਰੀ America ਆਏ ਹਨ। America ਲਈ ਭਾਰਤ ਕੌਮਾਂਤਰੀ ਸੈਲਾਨੀਆਂ ਦਾ ਚੌਥਾ ਸਭ ਤੋਂ ਵੱਡਾ ਸਰੋਤ ਹੈ। ਜੂਨ 'ਚ America ਆਏ ਵਿਸ਼ਵ ਭਰ ਦੇ ਸੈਲਾਨੀਆਂ 'ਚੋਂ 60% ਸੈਲਾਨੀ ਪੰਜ ਦੇਸ਼ਾਂ ਭਾਰਤ, ਕੈਨੇਡਾ, ਮੈਕਸੀਕੋ, ਇੰਗਲੈਂਡ ਤੇ ਬ੍ਰਾਜ਼ੀਲ ਤੋਂ ਆਏ ਹਨ। ਮੌਜੂਦਾ ਕਮੀ ਮੁੱਖ ਤੌਰ ਤੇ ਵਿਦਿਆਰਥੀਆਂ ਕਾਰਨ ਆਈ ਹੈ, ਜਿਨ੍ਹਾਂ ਉੱਪਰ ਟਰੰਪ ਪ੍ਰਸ਼ਾਸਨ ਦੁਆਰਾ ਕਈ ਤਰ੍ਹਾਂ ਦੀਆਂ ਰੋਕਾਂ ਲਾਈਆਂ ਹੋਈਆਂ ਹਨ। ਇਸ ਤੋਂ ਇਲਾਵਾ ਕਾਰੋਬਾਰੀ ਤੇ ਪਰਿਵਾਰਕ ਮੈਂਬਰ ਵੀ ਵੀਜ਼ਿਆਂ 'ਚ ਦੇਰੀ ਕਾਰਨ ਪ੍ਰਭਾਵਿਤ ਹੋਏ ਹਨ ਤੇ ਸਭ ਤੋਂ ਵੱਧ ਸੈਲਾਨੀ UAE ਜਾਂਦੇ ਹਨ। ਉਸ ਤੋਂ ਬਾਅਦ ਸਾਊਦੀ ਅਰਬ, ਥਾਈਲੈਂਡ, ਸਿੰਗਾਪੁਰ ਤੇ America ਦਾ ਸਥਾਨ ਆਉਂਦਾ ਹੈ।